Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਬੱਚੇ ਤੋਂ ਲੈ ਕੇ ਤੇ ਪੂਰਾ ਘੋੜਾ ਬਣਨ ਤੱਕ ਜਾਨਵਰ ਕਿਹੜੇ-ਕਿਹੜੇ ਮਹੀਨੇ ਦੇ ਵਿੱਚ ਕਿੰਨੇ ਦੰਦ ਤੋੜਦਾ ਆ ਤੇ ਕਿਹੜੇ-ਕਿਹੜੇ ਸਾਲ ਦੇ ਵਿੱਚ ਕਿੰਨੇ ਦੰਦ ਤੋੜਦਾ ਆ। ਸਭ ਤੋਂ ਪਹਿਲਾਂ ਵੀਰ ਜੀ ਆਪਾਂ ਗੱਲ ਕਰਾਂਗੇ, ਬੱਚਾ ਜਦੋਂ ਪੈਦਾ ਹੁੰਦਾ ਹੈ, ਉਹਦੇ ਮੂੰਹ ਦੇ ਵਿੱਚ ਕੋਈ ਦੰਦ ਨਹੀਂ ਹੁੰਦਾ। ਫਿਰ 1 ਮਹੀਨੇ ਤੱਕ ਉਹਦੀਆਂ ਦੋ ਦੰਦੀਆਂ ਜਿਹੜੀਆਂ ਉਹ ਨਿਕਲਦੀਆਂ। ਫਿਰ ਬੱਚਾ 1 ਮਹੀਨੇ ਦਾ ਹੋ ਜਾਂਦਾ। ਜਦੋਂ ਦੋ ਦੰਦੀਆਂ ਕੱਢ ਲਈਆਂ ਉਹਨੇ, ਗਾੜ ਲਈਆਂ, ਫਿਰ ਉਹ 1 ਮਹੀਨੇ ਦਾ ਬੱਚਾ ਹੋ ਜਾਂਦਾ। ਉਸ ਤੋਂ ਬਾਅਦ ਵੀਰ ਜੀ ਜਦੋਂ ਚਾਰ ਦੰਦੀਆਂ ਬੱਚਾ ਕੱਢਦਾ ਆ, ਚਾਰ ਦੰਦੀਆਂ ਕੱਢਦੇ ਕੱਢਦੇ ਉਹਨੂੰ 2.5 ਮਹੀਨੇ ਲੱਗ ਜਾਂਦੇ। 2.5 ਮਹੀਨੇ ਦਾ ਬੱਚਾ ਜਿਹੜਾ ਆ, ਉਹ ਚਾਰੇ ਦੰਦੀਆਂ ਕੱਢ ਜਾਂਦਾ, ਗਾੜ ਲਈਆਂ, ਉੱਤੇ ਦੀਆਂ ਵੀ ਤੇ ਥੱਲੇ ਦੀਆਂ। ਤੇ ਵੀਰ ਜੀ ਜਦੋਂ ਉਹੀ ਬੱਚਾ ਕੋਈ 7 ਮਹੀਨੇ ਦਾ, 7.5 ਮਹੀਨੇ ਦਾ ਹੋ ਜਾਂਦਾ ਆ, ਫਿਰ ਉਹ ਦੰਦੀਆਂ ਛੇ ਕਰਦਾ, ਛੇ ਦੰਦਾਂ 'ਚ ਹੋ ਜਾਂਦਾ। ਤੇ ਵੀਰ ਜੀ ਉਹਨੂੰ ਛਿਕੜੀ ਜਿਹੜੀ ਆ, ਜਿਹੜੇ ਚਾਰ ਦੰਦ ਉੱਗੇ ਹੁੰਦੇ ਆ, ਉਹਨਾਂ ਦੇ ਬਰਾਬਰ ਹੁੰਦਿਆਂ ਹੁੰਦਿਆਂ ਪੂਰਾ 1 ਸਾਲ ਦਾ ਬੱਚਾ ਹੋ ਜਾਂਦਾ। ਛਿਕੜੀ ਬਰਾਬਰ ਕਰਦਿਆਂ ਕਰਦਿਆਂ ਉਹਨੂੰ 1 ਸਾਲ ਦਾ ਜਦੋਂ ਹੋ ਜਾਂਦਾ, ਤੇ ਫਿਰ ਵੀਰ ਜੀ ਦੰਦਾਂ ਦੀ ਜਿਹੜੀ ਪਹਿਚਾਣ ਹੈ ਨਾ, ਫਿਰ ਆਪਾਂ ਆਈਡੀਏ ਲਾਉਂਦੇ ਹਾਂ ਉਹਦੇ ਵੀ ਇਹਦੀ ਇੰਨੀ ਉਮਰ ਹੋ ਗਈ ਆ। ਛਿਕੜੀ ਬਰਾਬਰ ਕਰਨ ਤੋਂ ਬਾਅਦ ਇਹਦੀ ਉਮਰ ਦਾ ਅੰਦਾਜ਼ਾ ਲੱਗਦਾ ਜਾ ਕੇ 3.5 ਸਾਲ ਦਾ, ਕਿਉਂਕਿ ਮੈਂ ਆਪਦੇ ਹੱਥੀਂ ਘਰੇ ਪਾਲ ਕੇ ਜਾਨਵਰ ਪਤਾ ਲੱਗ ਜਾਂਦਾ ਮੈਨੂੰ ਕਿ ਕਿੰਨੇ ਚਿਰ ਦਾ ਹੋ ਗਿਆ, ਕਿਉਂਕਿ ਮੈਂ ਸਾਰੇ ਆਪਣੇ ਹੱਥੀਂ ਡੇਲੀ ਮੂੰਹ ਪੱਟਦਾ ਇਹਨਾਂ ਦੇ, ਡੇਲੀ ਪਤਾ ਲੱਗਦਾ ਆ ਕਿ ਇਹਦੇ ਅੱਜ ਇੰਨੇ ਦੰਦ ਆ, ਇੰਨੇ ਚਿਰ ਦਾ ਇਹ ਹੋ ਗਿਆ। ਸਾਡੇ ਕੋਲ ਵਛੇਰੀ ਆ ਇੱਕ ਪੂਨਾ, ਉਹ ਦੂਜੇ ਕਮਰੇ 'ਚ ਆ। ਤੇ ਉਹ ਵਛੇਰੀ ਵੀਰ ਜੀ ਇਸ ਵਕਤ ਸਾਡੇ ਕੋਲ 4 ਮਹੀਨੇ ਦੀ ਹੋ ਗਈ।
4 ਮਹੀਨੇ ਦੀ ਵਛੇਰੀ ਹੋ ਗਈ ਆ ਤੇ ਹੱਲੇ ਉਹਨੇ ਛਿਕੜੀ ਨਹੀਂ ਕੱਢੀ। ਛਿਕੜੀ ਜਾ ਕੇ ਕੱਢਣੀ ਉਹਨੇ 7, 7.5 ਮਹੀਨਿਆਂ 'ਚ। ਤੇ ਵੀਰ ਜੀ, ਜਦੋਂ ਛਿਕੜੀ ਬਰਾਬਰ ਹੋ ਜਾਂਦੀ ਹੈ ਤੇ ਫਿਰ ਆਪਾਂ ਉਹਨੂੰ ਕਹਿ ਦਿੰਦੇ ਕਿ ਸਾਲ ਦਾ ਹੋ ਗਿਆ, ਸਾਲ ਦਾ ਮੰਨਿਆ ਜਾਂਦਾ ਉਹਨੂੰ। ਸਾਲ ਤੋਂ ਬਾਅਦ ਵੀਰ ਜੀ ਆਉਂਦੀ ਦੋ ਦੰਦ ਟੁੱਟਣ ਦੀ ਵਾਰੀ। ਜਿਹੜੇ ਉੱਪਰਲੇ ਖੋਖ ਦੰਦ ਤੋਂ ਲਾਹੁੰਦਾ ਘੋੜਾ, ਉਹ ਜਾ ਕੇ 3.5 ਸਾਲ ਦਾ ਲਾਹੁੰਦਾ ਘੋੜਾ। ਤੇ ਕਈ ਜਿਹੜੇ ਆ ਦਵੱਕ ਚੌਂਦ ਇਕੱਠੀ ਹੋ ਜਾਂਦੇ ਆ ਕਿ ਚਾਰ ਦੰਦ ਇਕੱਠੇ ਹੀ ਭੰਨ ਜਾਂਦੇ ਕਈ ਘੋੜੇ, ਕਹਿ ਦਿੰਦੇ ਦਵੱਕ ਚੌਂਦ ਲੱਗ ਗਿਆ। ਤੇ ਕਈ ਘੋੜੇ ਜਿਹੜੇ ਹੁੰਦੇ ਆ, ਉਹ 3.5 ਸਾਲ ਦਾ ਤੋੜੂਗਾ ਦੋ ਦੰਦ, ਫਿਰ 4.5 ਸਾਲ ਦਾ ਹੋ ਕੇ ਕਰੂਗਾ ਉਹ ਚਾਰ ਦੰਦ। ਤੇ ਜਦੋਂ ਪੂਰਾ 5 ਸਾਲ ਦਾ ਘੋੜਾ ਹੋ ਜਾਂਦਾ, ਫਿਰ ਪੰਜਾਰੇ ਲੱਗ ਜਾਂਦਾ, ਬਰਾਬਰ ਹੋ ਜਾਂਦਾ ਉਹਦੇ ਦੰਦੀਆਂ, ਸੂਏ ਕੱਢ ਆਉਂਦਾ ਘੋੜਾ। ਜਿਹੜਾ ਨਰ ਹੋਊਗਾ, ਉਹਦੇ ਸੂਏ ਨਿਕਲਣਗੇ ਐਡੇ ਐਡੇ ਲੰਮੇ। ਤੇ ਜਿਹੜੀ ਘੋੜੀ ਹੋਊਗੀ, ਕਈ ਘੋੜੀਆਂ ਸੂਏ ਨਹੀਂ ਵੀ ਕੱਢਦੀਆਂ, ਕਈ ਘੋੜੀਆਂ ਸੂਏ ਕੱਢ ਜਾਂਦੀਆਂ। ਤੇ ਜੇ ਵੀਰ ਜੀ ਘੋੜੀ ਸੂਏ ਕੱਢਦੀ ਵੀ ਆ ਤੇ ਉਹਨੇ ਬਿਲਕੁਲ ਹੀ ਛੋਟਾ ਜਿਹਾ ਸੂਆ ਕੱਢਣਾ ਘੋੜੀ ਨੇ, ਇੰਨੇ ਵੱਡੇ ਸੂਏ ਨਹੀਂ ਕਰਦੀ। ਤੇ ਉਹਦੇ ਨਾਲ ਵੀਰ ਜੀ ਆਪਾਂ ਉਮਰ ਦਾ ਅੰਦਾਜ਼ਾ ਲਾ ਸਕਦੇ ਹਾਂ ਕਿ ਇਸ ਜਾਨਵਰ ਦੀ ਇੰਨੀ ਉਮਰ ਹੋ ਗਈ ਆ। ਬਾਕੀ ਜੇ ਆਪਾਂ ਗੱਲ ਕਰੀਏ ਦੰਦਾਂ ਦੀ, ਤੇ ਕਈ ਜਾਨਵਰ ਵੀਰ ਜੀ ਪਹਿਲਾਂ ਕੱਢ ਜਾਂਦੇ ਆ ਤੇ ਕਈ ਜਾਨਵਰ ਕੱਢਦੇ ਜੇ ਬਾਅਦ ਚ। ਗੱਲ ਇੱਦਾਂ ਆ ਕਿ ਹੁਣ ਕਈ ਛੋਟੇ ਬੱਚੇ ਆ ਨਾ, ਉਹ ਛਿਕੜੀ 6ਵੇਂ ਮਹੀਨੇ ਧਰ ਲੈਂਦੇ ਆ ਆਪਦੀ, ਤੇ ਕੱਢਦੇ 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 9ਵੇਂ ਮਹੀਨੇ ਤੱਕ ਪਹੁੰਚ ਜਾਂਦੇ ਆ। ਤੇ ਕਈ ਜਿਹੜੇ ਹੁੰਦੇ ਆ, ਉਹ ਜਾ ਕੇ 9ਵੇਂ ਮਹੀਨੇ ਸਟਾਰਟ ਹੀ ਕਰਦੇ ਆ ਛਿਕੜੀ ਕੱਢਣੀ, ਤੇ ਉਹ ਕਰਦੇ ਕਰਦੇ ਸਾਲ ਤੋਂ ਟੱਪ ਜਾਂਦੇ ਆ। ਬਾਕੀ ਘੋੜਿਆਂ ਦੀ ਜਿਹੜੀ ਦੁਨੀਆ ਨਾ, ਇਹਦੇ ਵਿੱਚ ਦੰਦਾਂ ਤੋਂ ਹੀ ਅੰਦਾਜ਼ਾ ਲਾਇਆ ਜਾਂਦਾ ਉਮਰ ਦਾ, ਜਿੱਥੋਂ ਤੱਕ ਮੇਰਾ ਤਜਰਬਾ ਕਹਿ ਲਓ ਜਾਂ ਆਈਡੀਆ ਕਹਿ ਲਓ ਵੀ ਇੰਨਾ ਕੁ ਹੈਗਾ ਆਪਣਾ। ਬਾਕੀ ਕੋਈ ਵੀ ਘੋੜਾ ਘੋੜੀ ਬੁੱਢਾ ਨਹੀਂ ਹੁੰਦਾ, ਉਹਨੂੰ ਸਾਂਭਣ ਵਾਲਾ ਉਹਦਾ ਖਸਮ ਤਗੜਾ ਹੋਣਾ ਚਾਹੀਦਾ।
ਪੂਰਾ ਘੋੜਾ ਜਾ ਕੇ ਵੀਰ ਜੀ ਜਦੋਂ ਤਿਆਰ ਹੁੰਦਾ ਨਾ, 6-7 ਸਾਲ ਤੱਕ ਪੂਰਾ ਘੋੜਾ ਬਣਦਾ ਜਾ ਕੇ, ਵਧੀਆ ਚੰਗਾ ਤਗੜਾ ਘੋੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹੜਾ ਸਰੀਰ ਵੀ ਪੂਰਾ ਓਕੇ ਬਣ ਜਾਂਦਾ ਵਧੀਆ, ਜਿੰਨੀ ਵੀ ਉਹਦੀ ਲੰਬਾਈ ਹੋਣੀ ਹੁੰਦੀ ਆ ਲੰਬਾਈ ਹੋ ਜਾਂਦੀ ਆ, ਜਿੰਨਾ ਚੌੜਾ ਹੋਣਾ ਹੁੰਦਾ ਉਹਨੇ ਓਨਾ ਚੌੜਾ ਹੋ ਜਾਂਦਾ ਘੋੜੇ ਨੇ, ਜਿੰਨੀ ਉਹਨੇ ਹਿੱਕ ਕੱਢਣੀ ਹੁੰਦੀ, ਸਾਰੀਆਂ ਯਾਨੀ ਕਿ ਜੋ ਵੀ ਉਹਨੇ ਦਿਖਾਉਣਾ ਹੁੰਦਾ, 6-7 ਸਾਲ ਦਾ ਘੋੜਾ ਵੀਰ ਜੀ ਸਾਰਾ ਕੁਛ ਦਿਖਾ ਦਿੰਦਾ ਕਿ ਮੈਂ ਬਸ ਇੱਥੋਂ ਤੱਕ ਬਣਨਾ ਹੈ। ਤੇ ਜੇ ਆਪਾਂ ਕਹਿ ਦਈਏ ਕਿ ਆਪਾਂ ਨੂੰ 2-2.5 ਸਾਲ ਦਾ ਹੀ ਘੋੜਾ ਵਧੀਆ ਬਣਿਆ, ਚੰਗਾ ਘੋੜਾ ਬਣ ਜੇ, ਤੇ ਆਪਾਂ ਇੱਥੇ ਗਲਤ ਹਾਂ, ਕਿਉਂਕਿ ਘੋੜਾ ਵੀਰ ਜੀ ਤਿਆਰ ਜਾ ਕੇ 5 ਸਾਲ ਤੋਂ ਬਾਅਦ ਸ਼ੁਰੂ ਹੋਣਾ ਹੁੰਦਾ। ਪਹਿਲਾਂ ਉਹ ਹੁੰਦਾ ਵਛੇਰਿਆਂ 'ਚ 5 ਸਾਲ ਤੋਂ ਪਹਿਲਾਂ, ਤੇ 5 ਸਾਲ ਤੋਂ ਬਾਅਦ ਉਹ ਘੋੜਿਆਂ ਦੇ ਵਿੱਚ ਸ਼ਾਮਲ ਹੋ ਜਾਂਦਾ। ਜਦੋਂ ਸੂਏ ਕੱਢ ਲਏ, ਫੇਰ ਉਹ ਬਣਦਾ ਘੋੜਾ। ਬਾਕੀ ਜੇ ਵੀਰ ਜੀ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ Nukkria ਦੇ ਸ਼ੌਕੀਨ ਨੂੰ ਕਰਿਓ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।